ਜੀ ਹਰਜੋਤ ਸਿੰਘ ਜੀ, ਅਗਲੀ ਜਿਹੜੀ ਗੱਲ ਆਪਾਂ ਜਿਹੜੇ NPR ਦੀ ਨਿਊਜ਼ ਰਿਪੋਰਟ ਆਈ ਆ ਉਸ ਨੂੰ ਲੈ ਕੇ ਜਿਹੜਾ ਉਹ ਕਰਦੇ ਆ ਵੀ ਕਿਸ ਤਰੀਕੇ ਦੇ ਨਾਲ ਅਮਰੀਕਾ ਦੇ ਵਿੱਚ ਦਾਖਲਾ ਕੈਨੇਡਾ ਵਾਲੇ ਪਾਸਿਓਂ ਬਹੁਤ ਜ਼ਿਆਦਾ ਵਧਿਆ ਆ ਤੇ ਕਹਿੰਦੇ ਵੀ ਇਸ ਦੇ ਵਿੱਚ ਜਿਹੜਾ ਸਭ ਤੋਂ ਵੱਡਾ ਆંકੜਾ ਆ ਉਹ ਭਾਰਤੀ ਮੂਲ ਦੇ ਲੋਕਾਂ ਦਾ ਆ ਰਿਹਾ ਆ। ਕਹਿੰਦੇ ਵੀ ਲੋਕ ਹੁਣ ਪਹਿਲੋਂ ਕੈਨੇਡਾ ਦੇ ਵਿੱਚ ਜਿਹੜੇ ਪਹੁੰਚੇ ਆ ਉਹ ਹੁਣ ਇੱਧਰ ਨੂੰ ਆ ਰਹੇ ਨੇ, ਚਾਹੇ ਉਹ 20 ਸਾਲ ਦੇ ਨਿਆਣੇ ਹੋਣ ਤੇ ਚਾਹੇ ਪਰਿਵਾਰਾਂ ਵਾਲੇ ਜਿਹੜੇ ਲੋਕ ਹੋਣ, ਉਹ ਇਸ ਮੌਕੇ ਇਸ ਤਰੀਕੇ ਦੇ ਨਾਲ ਆ ਰਹੇ। ਕਹਿੰਦੇ ਵੀ 95% ਪਿਛਲੇ ਸਾਲ ਦੇ ਮੁਕਾਬਲੇ ਇਹ ਆંકੜੇ ਆਲਰੇਡੀ ਵੱਧ ਚੁੱਕੇ ਹੈਗੇ ਆ। ਕੀ ਕਾਰਨ ਆ ਇਸ ਦੇ ਪਿੱਛੇ, ਇਹ ਕਹਿੰਦੇ ਵੀ ਇਸ ਦੇ ਬਾਰੇ ਕੋਈ ਪੂਰੀ ਕਲੈਰਿਟੀ ਨਹੀਂ, ਪਰ ਹਰ ਇੱਕ ਜਣਾ ਆਪੋ ਆਪਣੇ ਇਸ ਦੇ ਵਿੱਚ ਤਰਕ ਜਿਹੜਾ ਉਹ ਦੇ ਰਿਹਾ ਹੈਗਾ ਆ। ਇੱਕ ਸ਼ਿਵਮ ਨਾਂ ਦੇ ਮੁੰਡੇ ਦੀ, 20 ਸਾਲਾਂ ਦੇ ਮੁੰਡੇ ਦੀ ਜਿਹੜੀ ਆ ਉਹਨਾਂ ਨੇ ਸਟੋਰੀ ਨਾਲ ਜਿਹੜੀ ਉਹ ਰਨ ਕੀਤੀ ਆ ਵੀ ਕਹਿੰਦਾ ਵੀ ਮੈਂ ਆਇਆ ਆ ਇੱਥੇ, ਰੈਂਟ ਕੀਤੀ ਆ ਕਾਰ ਤੇ ਮੈਂ ਇੱਧਰ ਆ ਗਿਆ ਤੇ ਹੁਣ ਦੂਜੇ ਪਾਸੇ ਵੱਲ ਨੂੰ ਜਿਹੜਾ ਉਹ ਜਾ ਰਿਹਾ ਹੈਗਾ ਆ। ਸੋ US custom border protection CBP ਵਾਲਿਆਂ ਨੇ ਦੱਸਿਆ ਵੀ ਆਲਰੇਡੀ ਕੈਨੇਡਾ ਵਾਲੇ ਬਾਰਡਰ ਤੋਂ 20,000 ਐਨਕਾਊਂਟਰ ਇਸ ਸਾਲ ਦੇ ਵਿੱਚ ਆਲਰੇਡੀ ਜਿਹੜੇ ਉਹ ਹੋ ਚੁੱਕੇ ਨੇ। ਪਿਛਲੇ ਸਾਲਾਂ ਦੇ ਮੁਕਾਬਲੇ ਤੁਸੀਂ ਦੇਖੋ ਵੀ 95% ਵਾਧਾ ਜਿਹੜਾ ਹੋ ਰਿਹਾ ਆ। ਸਤੰਬਰ ਮਹੀਨੇ ਦੇ ਐਂਡ ਦੇ ਵਿੱਚ ਫਿਸਕਲ ਈਅਰ ਮੁੱਕ ਜਾਣਾ ਆ ਤੇ ਅਕਤੂਬਰ ਤੋਂ ਲੈ ਕੇ ਸਤੰਬਰ ਤੱਕ ਇਹ ਆંકੜਾ ਕਹਿੰਦੇ ਵੀ ਹਰ ਸਾਲ ਹੁਣ ਲੱਖਾਂ ਦੇ ਵਿੱਚ ਜਾਣ ਲੱਗ ਗਿਆ ਆ।
ਸੋ ਬਿਲਕੁਲ ਇਹ ਸ਼ਿਵਮ ਜਿਹੜਾ ਆ, ਇਹ ਬਿਲਕੁਲ ਕਹਿੰਦਾ ਵੀ ਮੈਂ ਬਾਰਡਰ ਕ੍ਰਾਸ ਕਰਕੇ ਆਇਆ ਸੀ ਤੇ ਉਸ ਤੋਂ ਬਾਅਦ ਉਸਨੇ ਜਿਹੜੀ ਇੱਕ ਰੈਂਟ ਤੇ ਕਾਰ ਲੈ ਲਈ ਤੇ ਉਹ ਕਾਰ ਲੈ ਕੇ ਫਿਰ ਬਾਰਡਰ ਦੇ ਲਾਗਿਓਂ ਜਿਹੜੇ ਲੋਕ ਕ੍ਰਾਸ ਆ ਜਾਂਦੇ ਆ ਤੇ ਉਹਨਾਂ ਨੂੰ ਉਹ ਨਿਊਯਾਰਕ ਦੇ ਵੱਖ-ਵੱਖ ਸ਼ਹਿਰਾਂ 'ਚ ਪਹੁੰਚਾਉਂਦਾ। ਕਹਿੰਦਾ ਕਿਸੇ ਨੂੰ ਮੈਂ $150 ਚਾਰਜ ਕਰਦਾ, ਕਿਸੇ ਨੂੰ $300, ਕਈ ਵਾਰੀ 6 ਘੰਟੇ ਦੀ ਜਿਹੜੀ ਡਰਾਈਵ ਹੁੰਦੀ ਹੈਗੀ ਆ। ਨਿਊਯਾਰਕ ਨੂੰ ਬਿਗ ਐਪਲ ਵੀ ਕਿਹਾ ਜਾਂਦਾ। ਸੋ ਬਾਰਡਰ ਤੋਂ ਕਹਿੰਦਾ ਵੀ ਬਿਜ਼ਨਸ ਇੱਕ ਤਰ੍ਹਾਂ ਦੇ ਨਾਲ ਬੂਮ ਕਰ ਰਿਹਾ ਹੈਗਾ। ਪਰ ਦੂਸਰੇ ਪਾਸੇ ਪਾਬਲੋ ਬੋਸ ਡਾਇਰੈਕਟਰ ਹੈਗੇ ਗਲੋਬਲ ਰੀਜਨਲ ਸਟੱਡੀਜ਼ ਪ੍ਰੋਗਰਾਮ ਦੇ ਯੂਨੀਵਰਸਿਟੀ ਆਫ ਵਰਮੌਂਟ ਦੇ ਵਿੱਚ, ਉਹਨਾਂ ਨੇ ਕਿਹਾ ਵੀ ਬਹੁਤੇ ਜਿਹੜੇ ਇੰਡੀਅਨ ਇਮੀਗ੍ਰੈਂਟਸ ਆ ਰਹੇ ਆ ਉਹਨਾਂ ਦੇ ਵੱਖ-ਵੱਖ ਰੀਜ਼ਨ ਆ ਸੈਂਟਰਲ ਤੇ ਸਾਊਥ ਅਮਰੀਕਨਸ ਨਾਲੋਂ। ਜਿਹੜਾ ਸੈਂਟਰਲ ਤੇ ਸਾਊਥ ਅਮਰੀਕਨਸ ਲੋਕ ਆ ਰਹੇ ਆ, ਉੱਥੇ ਉਹਨਾਂ ਦੀ ਜਿਹੜੀ ਗਵਰਨਮੈਂਟ ਆ ਕਿਸੇ ਨੂੰ ਤੰਗ ਕਰਦੀ ਹੈਗੀ ਆ, ਡਰੱਗ ਲਾਰਡਸ ਹੈਗੇ ਆ, ਵੱਖ-ਵੱਖ ਇਸ਼ੂ ਆ। ਪਰ ਉਹ ਕਹਿੰਦਾ ਵੀ ਮੈਨੂੰ ਲੱਗਦਾ ਵੀ ਜਿਹੜੇ ਭਾਰਤੀ ਮੂਲ ਦੇ, ਜਿਨ੍ਹਾਂ 'ਚ ਮੋਸਟਲੀ Punjabi ਆ, ਉਹ ਜਿਹੜੇ ਆ ਰਹੇ ਹੈਗੇ ਉਹ ਇੱਕ ਇਕਨੋਮਿਕ ਰੀਜ਼ਨ ਹੈਗਾ ਆ। ਤੇ ਕੈਨੇਡਾ ਨਾਲੋਂ ਇਸ ਟਾਈਮ ਕਹਿੰਦੇ ਵੀ ਅਮਰੀਕਾ ਉਹਨਾਂ ਨੂੰ ਬੈਟਰ ਲੱਗ ਰਿਹਾ ਹੈਗਾ, ਕਿਉਂਕਿ ਅਮਰੀਕਾ ਦਾ ਡਾਲਰ 25% ਸਟਰੋਂਗ ਹੈਗਾ ਕੈਨੇਡਾ ਦੇ ਨਾਲੋਂ, ਪਲੱਸ ਅਮਰੀਕਾ ਦੇ ਵਿੱਚ ਹਜੇ ਵੀ ਜਿਹੜੀਆਂ ਕਿਤੇ ਵੱਧ ਜੌਬਸ ਹੈਗੀਆਂ ਕੈਨੇਡਾ ਦੇ ਨਾਲੋਂ। ਆਪਾਂ ਰੋਜ਼ ਖਬਰਾਂ ਸੁਣਦੇ ਰਹਿੰਦੇ ਆ ਕੈਨੇਡਾ ਦੀ ਜਿਹੜੀ ਸਿਚੁਏਸ਼ਨ ਆ ਉਹ ਕੀ ਕੁਝ ਹੈਗੀ ਆ, ਤੇ ਖਾਸ ਕਰਕੇ ਸਟੂਡੈਂਟਸ ਨੂੰ ਲੈ ਕੇ ਉਹਨਾਂ ਨੇ ਹੁਣ ਅੱਗੇ ਨਵੇਂ ਸਟੂਡੈਂਟ ਲੈਣੇ ਵੀ ਬੰਦ ਕਰਤੇ, ਬਹੁਤ ਸਾਰੇ ਕਾਲਜਸ ਬੰਦ ਹੋ ਗਏ ਹੈਗੇ ਆ।
ਤੇ ਕਹਿੰਦੇ ਵੀ 3600 ਦੇ ਕਰੀਬ ਪਿਛਲੇ ਮਹੀਨੇ ਦੇ ਵਿੱਚ ਕ੍ਰਾਸਿੰਗਸ ਹੋਈਆਂ ਹੈਗੀਆਂ, ਟੋਟਲ 20,000 ਤੋਂ ਵੱਧ, ਜਿਸ ਤਰ੍ਹਾਂ ਤੁਸੀਂ ਪਹਿਲਾਂ ਦੱਸਿਆ ਸੀਗਾ। ਦਸੰਬਰ ਮਹੀਨੇ ਦੇ ਵਿੱਚ ਕਹਿੰਦੇ ਸੀਬੀਪੀ ਆਫੀਸ਼ੀਅਲਸ ਨੇ ਕਿਹਾ ਵੀ 3,71,000 ਐਨਕਾਊਂਟਰਸ ਹੋਏ ਆ ਅਨਆਥੋਰਾਈਜ਼ ਮਾਈਗ੍ਰੈਂਟਸ ਦੇ। ਇਹ ਸਭ ਤੋਂ ਵੱਡਾ ਜਿਹੜਾ ਨੰਬਰ ਹੈਗਾ ਆ। ਕੈਨੇਡਾ ਦਾ ਕਹਿੰਦੇ ਵੀ ਵੀਜ਼ਾ ਜਿਹੜਾ ਕਈ ਵਾਰੀ ਈਜ਼ੀ ਮਿਲ ਜਾਂਦਾ ਆ ਤੇ ਉੱਥੋਂ ਲੋਕ ਇੱਧਰ ਕ੍ਰਾਸ ਕਰਦੇ ਆ, ਆ ਕੇ ਫਿਰ ਉਹ ਕੋਈ ਪੋਲੀਟੀਕਲ ਅਸਾਈਲਮ ਅਪਲਾਈ ਕਰ ਦਿੰਦਾ ਆ ਤੇ ਫਿਰ ਉਹਨਾਂ ਨੂੰ ਜਿਹੜਾ ਆ ਵਰਕ ਪਰਮਿਟ ਮਿਲ ਜਾਂਦਾ ਹੈਗਾ। ਸੋ ਪਰ ਕਈ ਬਹੁਤ ਸਾਰੇ ਖਤਰੇ ਵਾਲੇ ਰਸਤੇ ਚੋਂ ਕ੍ਰਾਸ ਕਰਦੇ ਆ। ਜਿਸ ਸ਼ਿਵਮ ਜੋ ਬੰਦਾ ਆ, ਜਿਸ ਦੀ ਸਟੋਰੀ ਉਹਨੇ ਰਨ ਕੀਤੀ ਆ, ਉਹ ਕਹਿੰਦਾ ਵੀ ਮੈਂ ਖੁਦ ਜੰਗਲ ਦੇ ਵਿੱਚੋਂ ਆਇਆ, ਕੈਨੇਡਾ ਵਾਲੀ ਸਾਈਡ ਤੋਂ ਵੀ ਬਹੁਤ ਵੱਡੇ ਵੱਡੇ ਮੱਛਰ ਸੀ। ਕਹਿੰਦਾ ਵੀ ਉਹ ਤਾਂ ਸਮਾਂ ਹੱਸਦੇ ਨੇ ਦੱਸਿਆ, ਕਹਿੰਦੇ ਵੀ ਮੱਛਰ ਹੈਲੀਕਾਪਟਰਾਂ ਜਿੱਡੇ ਜਿੱਡੇ ਸੀਗੇ। ਸੋ ਕਹਿੰਦਾ, ਸੋ ਆਪਾਂ ਦੇਖਿਆ ਵੀ ਪਿਛਲੀ ਵਾਰੀ ਇੱਕ ਗੁਜਰਾਤੀ ਪਰਿਵਾਰ ਕ੍ਰਾਸ ਕਰਦਾ ਕਰਦਾ ਬਰਫ਼ ਦੇ ਵਿੱਚ ਮਰ ਵੀ ਗਿਆ ਸੀ, ਚਾਰ ਜਾਣੇ ਜਿਹੜੇ ਸੀਗੇ। ਸੋ ਕਈ ਲੋਕ ਜਿਹੜੇ ਆ ਉਹ ਇਸ ਤਰ੍ਹਾਂ ਇਲੀਗਲੀ ਐਂਟਰ ਹੋ ਰਹੇ ਹੈਗੇ ਆ। ਹੁਣ ਜਿਹੜਾ ਸਦਰਨ ਬਾਰਡਰ ਆ, ਮੈਕਸੀਕੋ ਵਾਲੇ ਬਾਰਡਰ ਨਾਲੋਂ ਨਾਰਦਰਨ ਬਾਰਡਰ ਜਿਹੜਾ ਆ, ਕੈਨੇਡਾ ਦਾ ਬਾਰਡਰ, ਉਹ ਇੱਕ ਮੇਨ ਮੁੱਦਾ ਜਿਹੜਾ ਬਣਿਆ ਹੋਇਆ ਹੈਗਾ ਇਸ ਵੇਲੇ। ਤੇ ਦੂਸਰੇ ਪਾਸੇ ਜਿਹੜੇ ਲੋਕ ਜਦੋਂ ਬਾਰਡਰ ਕ੍ਰਾਸ ਕਰ ਜਾਂਦੇ ਆ, ਉਹ ਤੋਂ ਗਾਹਾਂ ਉਹਨਾਂ ਨੂੰ ਨਿਊਯਾਰਕ ਪਹੁੰਚਾਉਂਦੇ ਆ ਜਾਂ ਵੱਖ-ਵੱਖ ਹੋਰ ਸ਼ਹਿਰਾਂ 'ਚ, ਉਹ ਕਹਿੰਦੇ ਵੀ ਅਸੀਂ ਟੈਕਸੀਆਂ ਬਿਜ਼ਨਸ ਕਰ ਰਹੇ ਹੈਗੇ ਆ ਤੇ ਸਾਡਾ ਜਿਹੜਾ ਬਿਜ਼ਨਸ ਆ ਉਹ ਇੱਕ ਤਰ੍ਹਾਂ ਦੇ ਨਾਲ ਬੂਮ ਕਰ ਰਿਹਾ ਹੈ।
ਜੀ ਬਿਲਕੁਲ, ਇਹ ਵੀ ਜਿਹੜਾ ਉਹ ਦੱਸਦੇ ਜਾਈਏ, ਅਮਰੀਕਾ ਵਾਲਿਆਂ ਨੇ ਕੈਨੇਡਾ ਤੋਂ ਆ ਰਹੇ ਜਿਹੜੇ ਇਸ ਤਰੀਕੇ ਦੇ ਨਾਲ ਇਲੀਗਲ ਆ, ਉਹਨਾਂ ਨੂੰ ਉਹਨਾਂ ਦੇ ਉੱਤੇ ਕਾਈਂਡ ਆਫ ਅਸਾਈਲਮ ਦੇ ਉੱਤੇ ਰੋਕ ਹੀ ਆ। ਬਹੁਤ ਘੱਟ ਐਕਸੈਪਸ਼ਨ ਦੇ ਵਿੱਚ ਕਿਸੇ ਦਾ ਅਸਾਈਲਮ ਇੱਥੇ ਜਿਹੜਾ ਹੋ ਸਕਦਾ। ਅਦਰਵਾਈਜ਼ ਇਹਨਾਂ ਨੇ ਕਿਹਾ ਆ, ਜਿਹੜਾ ਥਰਡ ਕੰਟਰੀ ਵਾਲਾ ਰੂਲ ਇਹਨਾਂ ਨੇ ਲਾਇਆ ਵੀ ਪਹਿਲਾਂ ਕੈਨੇਡਾ ਦੇ ਵਿੱਚ ਤੁਹਾਡਾ ਅਸਾਈਲਮ ਅਪਲਾਈ ਹੋਇਆ ਹੋਵੇ, ਉੱਥੇ ਰਿਜੈਕਟ ਹੋਇਆ ਹੋਵੇ, ਫਿਰ ਤੁਸੀਂ ਜੇ ਅਮਰੀਕਾ 'ਚ ਕਰਦੇ ਆ ਫਿਰ ਉਸ ਦੇ ਵਿੱਚ ਤੁਹਾਨੂੰ ਹੈਗੀ ਆ। ਸੋ ਨਾਲੇ ਕੱਟ ਆਫ ਡੇਟ ਵੀ ਉਹਨਾਂ ਨੇ I think ਪਿਛਲੇ ਸਾਲ ਦੇ ਜੂਨ ਮਹੀਨੇ ਦੀ ਜਿਹੜੀ ਉਹ ਦਿੱਤੀ ਹੋਈ ਆ। ਉਸ ਤੋਂ ਬਾਅਦ ਦੇ ਵਿੱਚ ਜਿਹੜਾ ਵੀ ਕੋਈ ਆ ਰਿਹਾ ਆ, ਉਹਨਾਂ ਦਾ ਅਸਾਈਲਮ ਜਿਹੜਾ ਇੱਥੇ ਅਪਰੂਵ ਨਹੀਂ ਹੋ ਸਕਦਾ। ਅਪਲਾਈ ਤਾਂ ਆਬਵੀਅਸਲੀ ਲੋਕੀ ਕਰੀ ਜਾਣਾ ਆ, ਕਰਦੇ ਵੀ ਹੋਣਗੇ, ਪਰ ਫਿਰ ਕਹਿੰਦੇ ਵੀ ਅਪਰੂਵ ਹੋਣਾ ਉਸ ਰੂਲ ਦੇ ਤਹਿਤ ਔਖਾ ਜਿਹੜਾ ਉਹ ਹੋਊਗਾ। ਇਹ ਆਪਾਂ ਉਸ ਪ੍ਰਸ਼ਾਸਨ 'ਚ ਗੱਲ ਕਰ ਰਹੇ ਆ ਜਿਨ੍ਹਾਂ ਨੇ ਬਾਰਡਰ ਓਪਨ ਰੱਖੇ ਹੋਏ ਸੀਗੇ ਇੱਕ ਟਾਈਮ ਦੇ ਉੱਤੇ, ਤੇ ਉਹਨਾਂ ਨੇ ਇੰਨੀ ਜਿਹੜੀ ਹੁਣ ਸਖਤੀ ਕੀਤੀ ਹੈ ਵੀ ਆਉਣ ਵਾਲੇ ਸਮੇਂ 'ਚ ਪਤਾ ਨਹੀਂ ਕਿੱਦਾਂ ਦਾ ਮਾਹੌਲ ਜਿਹੜਾ ਉਹ ਹੋਵੇਗਾ। ਪਰ ਹੁਣ ਦੇਖੋ ਵੀ ਕੰਡੀਸ਼ਨਾਂ ਕਿਉਂ ਇੱਥੇ ਤੱਕ ਪਹੁੰਚ ਜਾਂਦੀਆਂ। ਉੱਥੇ ਭਰਤੀਆਂ ਦੇ ਲਈ ਪੇਪਰ ਹੋਣੇ ਹੁੰਦੇ ਆ ਹਰਜੋਤ ਸਿੰਘ ਜੀ, ਜਦੋਂ ਆਪਾਂ ਪੰਜਾਬ ਦੀ ਗੱਲ ਕਰਦੇ ਆ, ਤਿੰਨ ਤਿੰਨ ਸਰਕਾਰਾਂ ਕਹਿੰਦੇ ਬਦਲ ਗਈਆਂ, ਪੇਪਰ ਤੱਕ ਨਹੀਂ ਲਏ ਹੋਏ। ਉੱਥੇ ਜਦੋਂ ਨੌਕਰੀਆਂ ਨਹੀਂ ਹੈਗੀਆਂ, ਲੋਕਾਂ ਨੇ ਬਾਹਰ ਨੂੰ ਹੀ ਮੂਵ ਕਰਨਾ। ਜਦੋਂ ਬਾਹਰ ਮੂਵ ਕੀਤਾ ਹੈ, ਕੈਨੇਡਾ ਦੇ ਵਿੱਚ ਭੱਠਾ ਬੈਠਾ, ਕੈਨੇਡਾ ਦਾ ਇਕਨੋਮਿਕ ਹਾਲਾਤ ਮਾੜੇ ਆ, ਉੱਥੋਂ ਹੁਣ ਜਿਹੜੇ ਆ ਉਹ ਕਲਪਦੇ ਜਿਹੜੇ ਇੱਧਰਲੇ ਪਾਸੇ ਨੂੰ ਆ ਰਹੇ ਆ। ਏਜੰਟ ਨੇ ਤਾਂ ਦੇਖੋ ਤੁਹਾਡੇ ਕੋਲ ਡਾਲਰ ਲੈਣੇ ਹੀ ਲੈਣੇ, ਪੈਸੇ ਉਹਨੇ ਤੁਹਾਡੇ ਕੋਲ ਲੈਣੇ ਹੀ ਲੈਣੇ, ਚਾਹੇ ਉਹ ਤੁਹਾਨੂੰ ਮੈਕਸੀਕੋ ਥਾਣੀ ਲੰਘਾਉਣ ਦੀ ਗੱਲ ਕਰੇ, ਚਾਹੇ ਤੁਹਾਨੂੰ ਕੈਨੇਡਾ ਥਾਣੀ ਲੰਘਾਉਣ ਦੀ ਗੱਲ ਕਰੇ, ਉਹ ਆਪਣੇ ਜਿਹੜੇ ਆ ਮਾਇਆ ਆ ਉਹ ਬਣਾਈ ਜਾ ਰਿਹਾ ਆ ਤੇ ਲੋਕ ਜਿਹੜੇ ਆ ਉਹ ਐਸੀ ਚੀਜ਼ ਦੇ ਵਿੱਚ ਫਸ ਜਾਂਦੇ। ਦੇਖੋ, ਸਾਨੂੰ ਕਿਸੇ ਦੇ ਇੱਥੇ ਆਉਣ ਤੇ ਕੋਈ ਇਤਰਾਜ਼ ਨਹੀਂ, ਕੋਈ ਰੋਕ ਨਹੀਂ, ਨਾ ਅਸੀਂ ਰੋਕ ਸਕਦੇ, ਨਾ ਕਦੀ ਕਿਸੇ ਨੂੰ ਅਸੀਂ ਰੋਕਿਆ, ਪਰ ਇਹ ਆ ਵੀ ਹਾਲਾਤ ਜਿਹੜੇ ਉਹ ਤੁਹਾਨੂੰ ਜਾਣਨ ਦੀ ਲੋੜ ਆ, ਰੂਲਸ ਨੂੰ ਜਾਣਨ ਦੀ ਜਿਹੜੀ ਉਹ ਲੋੜ ਆ। ਕਈ ਵਾਰੀ ਤੁਹਾਨੂੰ ਭਰਮਾ ਲੈਂਦੇ ਨੇ ਲੋਕ, ਬਚ ਕੇ ਜਿਹੜਾ ਉਹ ਰਿਹਾ ਕਰੋ, ਕਾਨੂੰਨਾਂ ਦੇ ਬਾਰੇ ਜਿਹੜਾ ਉਹ ਜਾਣੂ ਰਿਹਾ ਕਰੋ, ਅਦਰਵਾਈਜ਼ ਤੁਹਾਨੂੰ ਉਸ ਦੇ ਵਿੱਚ ਆਪ ਹੀ ਜਿਹੜਾ ਉਹ ਨੁਕਸਾਨ ਝੱਲਣਾ ਪੈ ਸਕਦਾ ਹੈ।